jagdish bhola ਹੋਰਾਂ ਦੀ ਖਬਰ ਆਪਾਂ ਪਿਛਲੇ ਦਿਨੀ ਵੀ ਕੀਤੀ ਸੀਗੀ ਤੇ ਫਿਰ ਤੋਂ ਉਹ ਇੱਕ ਕੇਸ ਦੇ ਵਿੱਚ ਉਹਨਾਂ ਨੂੰ ਸਜ਼ਾ ਹੋਰ ਮਿਲੀ ਹੈ।
ਨਹੀਂ, ਪਹਿਲੀ ਗੱਲ ਜਦੋਂ ਜਿਸ ਨੂੰ ਸਜ਼ਾ ਹੋ ਜਾਂਦੀ ਹੈ ਨਾ ਸੁਖਮ ਸਾਹਿਬ, ਉਹ ਫਿਰ ਉਹ ਹੁੰਦਾ, ਉਹਨਾਂ ਨੂੰ ਨਹੀਂ ਹੁੰਦਾ।
ਜੀ। ਹੂੰ ਉਹਨਾਂ ਮੈਂ ਤਾਂ ਕਿਹਾ jagdish bhola ਦੇ ਨਾਲ ਉਹਨਾਂ ਦੇ ਸਾਥੀ ਵੀ ਨੇ ਪੱਚੀ।
ਇਹ ਇੱਕ ਤੁਹਾਨੂੰ ਮੈਂ ਹਾਂਜੀ ਹਾਂ ਮੈਂ ਕਿਹਾ ਕਿਤੇ jagdish bhola ਨੂੰ ਤੁਸੀਂ ਉਹ ਜਿਹੜਾ ਸਜ਼ਾ ਯਾਫਤਾ ਹੋ ਗਿਆ, ਇੱਕ ਮੁਜਰਮ ਸਿੱਧ ਹੋ ਗਿਆ ਉਹ, ਤਾਂ ਉੱਥੇ
ਨਹੀਂ ਨਹੀਂ ਜੀ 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 ਉਹਨਾਂ ਦੇ ਨਾਲ ਪੱਚੀ ਜਾਣੇ ਹੋਰ ਵੀ ਨੇ ਹੈਗੇ। ਮੈਂ ਤਾਂ ਜੀ ਸ਼ਾਇਦ ਮੇਰੀ ਜਾਣਕਾਰੀ ਦੇ ਵਿੱਚ ਨਾ ਹੋਵੇ।
ਸਤਾਰਾਂ ਨੇ ਸ਼ਾਇਦ ਟੋਟਲ ਸਤਾਰਾਂ ਨੇ ਬਾਕੀ। ਹਾਂਜੀ ਹਾਂਜੀ ਦੇਖ ਲੈਂਦੇ ਆਪਾਂ। ਸਤਾਰਾਂ ਲੋਕਾਂ ਨੂੰ ਆ ਮੇਰੇ ਕੋਲ ਜਿਹੜੀ ਰਿਪੋਰਟ ਹੈ ਕਿ ਸਤਾਰਾਂ ਲੋਕਾਂ ਨੂੰ ਦੋਸ਼ੀ ਠਹਿਰਾਇਆ ਗਿਆ, ਜਿਹਦੇ ਵਿੱਚ ਇਹਦੀ ਘਰ ਦੀ ਵੀ ਹੈ ਸ਼ਾਇਦ, ਇਹਦੀ ਜਗਦੀਸ਼ ਭੋਲੇ ਦੀ ਜਿਹੜੀ ਘਰ ਦੀ ਆ ਉਹਨੂੰ ਵੀ ਸਜ਼ਾ ਹੋ ਗਈ ਆ, ਕਿਉਂਕਿ ਇਹ ਮਾਮਲਾ ਜਿਹੜਾ ਕੁਛ ਨੂੰ ਤੇ ਦਸ ਦਸ ਸਾਲ ਕੈਦ ਹੋਈ ਆ, ਤੇ ਭੋਲੇ ਦੇ ਸਹੁਰੇ ਨੂੰ ਤੇ ਜੋ ਉਹਦੀ ਪਤਨੀ ਆ ਇਹਨਾਂ ਨੂੰ ਵੀ ਸ਼ਾਇਦ ਤਿੰਨ ਤਿੰਨ ਸਾਲ ਦੀ ਸਜ਼ਾ ਹੋਈ ਆ, ਕਿਸੇ ਨੂੰ ਪੰਜ ਸਾਲ ਦੀ ਵੀ ਹੋਈ ਆ।
ਜੀ ਜੀ।
ਤਾਂ ਇਹਦੇ ਵਿੱਚ ਕੁਝ ਉਹ ਉਹ ਵੀ ਹੈਗੇ ਆ ਨਾ ਜਿਹੜੇ ਪੀਓ ਆ, ਇਹਦੇ ਵਿੱਚ ਇੱਕ ਇੱਕ ਤੇ ਐਸਾ ਵੀ ਆ ਜਿਹੜਾ ਕੈਨੇਡਾ ਪਹੁੰਚ ਗਿਆ ਸੀਗਾ, ਹੁਣ ਕੈਨੇਡਾ 'ਚ ਹੈਗਾ ਕਿ ਨਹੀਂ ਹੈਗਾ ਪਤਾ ਨਹੀਂ, ਜਿੱਥੋਂ ਇਹ ਕੇਸ ਸ਼ੁਰੂ ਹੋਇਆ ਸੀਗਾ ਉਹ ਇੱਥੋਂ ਨਿਕਲ ਗਿਆ ਸੀਗਾ ਆਰਾਮ ਨਾਲ।
ਹੂੰ ਜੀ
ਉਹ ਉਹਦੇ ਤੇ ਪੁਲਿਸ ਬਹੁਤਾ ਉਹ ਜੋ ਕੈਮਰਾਮੈਨ ਫੋਕਸ ਕਰੋ ਫੋਕਸ, ਉਧਰ ਫਿਰ ਕੇਂਦਰਤ ਨਹੀਂ ਕਰਦੇ ਧਿਆਨ ਜਨਤਾ ਦਾ।
ਜੀ
ਤਾਂ ਖੈਰ ਇਹ ਈਡੀ ਨਾਲ ਜੁੜਿਆ ਮਸਲਾ ਹੈ, ਇਹਦੇ ਵਿੱਚ ਦੱਸਦੇ ਆ ਕਿ ਕਾਫੀ ਪ੍ਰਾਪਰਟੀ ਜਿਹੜੀ ਹੈ ਉਹ drug ਤੋਂ ਬਣਾਈ ਗਈ, ਤੇ ਉਹਦੇ ਵਿੱਚ ਜਿਹੜੇ ਫਿਰ ਤੁਹਾਨੂੰ ਪਤਾ ਹੀ ਹੈ ਇਹ ਐਫ ਆਈ ਆਰ ਜਿਹੜੀ ਦਰਜ ਹੋ ਜਾਂਦੀ ਹੈ ਨਾ ਕਿਸੇ ਕ੍ਰਿਮੀਨਲ ਕੇਸ ਦੇ ਵਿੱਚ, ਉਹਦੇ ਤੋਂ ਬਾਅਦ ਈਡੀ ਜਿਹੜੀ ਹੈ ਇਨਵੋਲਵ ਹੋ ਜਾਂਦੀ ਹੈ।
ਜੀ।
ਜਦੋਂ ਵੀ ਇਹ drug ਮਨੀ ਹੈ ਜਾਂ ਕੋਈ ਦੋ ਨੰਬਰ ਦਾ ਇੱਧਰ ਉੱਧਰ ਪੈਸਾ ਹੁੰਦਾ ਤਾਂ ਫਿਰ ਈਡੀ ਜਿਹੜੀ ਹੈ ਇਨਵੋਲਵ ਹੋ ਜਾਂਦੀ ਹੈ।
ਜੀ ਜੀ ਹੂੰ
ਇਹ ਉਹੀ ਮਸਲੇ ਆ ਜਿਹਦੇ ਵਿੱਚ ਇੱਕ ਵਾਰੀ ਅੱਗੇ ਰੌਲਾ ਵੀ ਪੈ ਗਿਆ ਸੀਗਾ ਕਿ ਜਗਦੀਸ਼ ਭੋਲੇ ਦੀ ਜਿਹੜੀ ਪ੍ਰਾਪਰਟੀ ਆ ਜਿਹੜੀ ਕਿ ਸੀਲਡ ਹੈ, ਜਿਹਨੂੰ ਸੀਜ਼ ਕੀਤਾ ਗਿਆ ਹੈ, ਤਾਂ ਉਹਦੇ ਵਿੱਚ ਵੀ ਜਾ ਕੇ ਮਾਈਨਿੰਗ ਕਰਤੀ ਉਹਨਾਂ ਨੇ।
ਜੀ ਜੀ ਜੀ
ਜਿਹੜਾ ਮਾਈਨਿੰਗ ਮਾਫੀਆ ਹੈ ਉਹਦੇ ਵਿੱਚੋਂ ਵੀ ਕਹਿੰਦੇ ਕਿ ਜੀ ਰੇਤਾ ਕੱਢ ਲਿਆ।
ਹੂੰ ਜੀ ਸੀਲ ਦੇ ਵਿੱਚੋਂ ਹੀ ਚੱਕ ਲਏ ਹੈ।
ਹਾਂਜੀ ਹਾਂਜੀ ਜਿਹੜੀ ਸੀਜ਼ ਕੀਤੀ ਹੋਈ ਸੀ ਪ੍ਰਾਪਰਟੀ। ਸੋ ਗੱਲ ਇਹ ਆ ਕਿ ਅੰਨੀ ਮਚੀ ਆ ਇੱਥੇ, ਤੁਹਾਨੂੰ ਪਤਾ ਹੀ ਆ।
ਜੀ
ਤਾਂ ਗੱਲ ਹੁਣ ਇਹੋ ਆ ਕਿ ਸਜ਼ਾ ਹੋ ਗਈ ਆ ਜਗਦੀਸ਼ ਭੋਲੇ ਨੂੰ, ਪਹਿਲਾਂ ਹੀ ਸਜ਼ਾ ਤੇ ਉੱਤੋਂ ਇਸ ਕੇਸ ਦੇ ਵਿੱਚ ਵੀ ਸਜ਼ਾ ਹੋ ਗਈ, ਯਾਨੀ ਜਗਦੀਸ਼ ਭੋਲੇ ਵਾਸਤੇ ਬਹੁਤ ਮੁਸ਼ਕਲ ਹੋ ਗਿਆ।
ਜੀ ਜੀ।
ਇੱਕ ਕੇਸ ਦੇ ਵਿੱਚ ਚਲੋ ਜਦੋਂ ਕਸਟਡੀ ਵਾਹਵਾ ਹੋ ਜਾਂਦੀ ਇੱਕ ਮੌਕੇ ਤੇ, ਕੋਈ ਸਾਲ ਦੋ ਸਾਲ ਪਹਿਲਾਂ ਰਿਹਾਈ ਦੀ ਸੰਭਾਵਨਾ ਜਾਂ ਜ਼ਮਾਨਤ ਦੀ ਸੰਭਾਵਨਾ ਬਣ ਜਾਂਦੀ ਆ, ਪਰ ਹੁਣ ਸਜ਼ਾ ਨਾਲ ਇਹ ਦੂਜੀ ਆ ਜਿਹੜੀ ਆ ਇਹ ਕਰੰਟ ਕਰਾਉਣੀ ਪਊਗੀ। ਕਈ ਸਿਆਪੇ ਹੁੰਦੇ, ਕਨਕਰੰਟ ਹੁੰਦੀ ਹੈ ਵੈਸੇ ਆਪਾਂ ਕਰੰਟ ਕਹਿ ਦਿੰਦੇ ਹਾਂ, ਇਹਦੇ ਪੰਗੇ ਅਲੱਗ ਤੋਂ ਸ਼ੁਰੂ ਹੋ ਜਾਂਦੇ ਆ।
ਜੀ
ਤੇ ਨਾਲ ਤੁਸੀਂ ਵੇਖੋ ਹੀ ਕਿ ਬਈ ਰਿਸ਼ਤੇਦਾਰ ਜਾਂ ਕੋਈ ਹੋਰ ਜਿਹੜੇ ਸਹਿਦੋਸ਼ੀ ਆ ਉਹ ਵੀ ਰਗੜੇ ਗਏ ਇਸ ਮੁਕੱਦਮੇ 'ਚ।
ਹੂੰ ਹੂੰ ਜੀ ਜੀ ਸੱਤਾ ਭੱਟੀ ਜੀ ਕਲੀਅਰ ਕਰ ਰਹੇ ਨੇ ਕਿ ਸਤਾਰਾਂ ਨੇ।
ਜੀ
ਹਾਂਜੀ, ਸ਼ਾਇਦ ਮੇਰੀ ਜਾਣਕਾਰੀ ਦੇ ਵਿੱਚ ਨਹੀਂ ਸੀ ਇਹ। ਸਤਨਾਮ ਪਾਲੀਆ ਜੀ ਕਹਿ ਰਹੇ ਨੇ ਕਿ ਕਤਰ ਦੇ ਲੰਬੀ ਛਾਲ ਵਾਲੇ ਖਿਡਾਰੀ ਨੇ ਗੋਲਡ ਮੈਡਲ ਸੱਟ ਲੱਗਣ ਵਾਲੇ ਖਿਡਾਰੀ ਦੇ ਨਾਲ ਸਾਂਝਾ ਕਰਕੇ ਦਿਲ ਜਿੱਤ ਲਿਆ।
ਇਹ ਸਰ ਇਹ ਟੋਕੀਓ ਦੀ ਗੱਲ ਹੈ ਜਿਹੜੀ ਇਹ ਕਰ ਰਹੇ ਨੇ ਨਾ।
ਜੀ ਅੱਛਾ, ਇਹ ਕਤਰ ਲਿਖਿਆ ਹੋਇਆ ਇਹਨਾਂ ਨੇ।
ਹਾਂਜੀ, ਉਹ ਇੱਦਾਂ ਮਤਲਬ ਕਿ ਹਜੇ ਤੇ ਐਥਲੈਟਿਕਸ ਸ਼ੁਰੂ ਹੀ ਨਹੀਂ ਹੋਈ ਜਨਾਬ।
ਹੂੰ
ਜਿਹੜਾ ਟਰੈਕ ਐਂਡ ਫੀਲਡ ਦੇ ਮੁਕਾਬਲੇ ਹੁੰਦੇ ਆ ਨਾ ਓਲੰਪਿਕ ਦੇ, ਬਿਲਕੁਲ ਐਂਡ ਤੇ ਜਾ ਕੇ ਹੁੰਦੇ ਨੇ, ਹਾਲੇ ਤੇ ਦੂਸਰੇ ਚੱਲ ਰਹੇ ਨੇ।
ਜੀ। ਹੂੰ
ਸੋ ਇਸ ਵਾਸਤੇ ਨਾ ਇਹ ਚੀਜ਼ਾਂ ਜਿਹੜੀਆਂ ਪਰੋਸੀਆਂ ਜਾਂਦੀਆਂ ਮਤਲਬ ਕਿ ਫੇਸਬੁੱਕ ਤੇ, ਉਹ ਮਤਲਬ ਕਿ ਵਿੱਚ ਫਿਰ ਅਗਲਾ ਕਹਿੰਦਾ ਲੱਗੀ ਫੱਬੀ ਚੱਲਦੀ, ਉਹ ਵੀ ਗਾਂਹ ਪਤਾ ਨਹੀਂ ਕੋਈ, ਮੈਂ ਪੁਖਤਾ ਤੌਰ ਤੇ ਮੈਂ ਤੇ ਤਸਦੀਕ ਨਹੀਂ ਕਰਦਾ, ਮੈਂ ਪੋਸਟ, ਕਿਉਂਕਿ ਦੇਖੋ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨਾ, ਸਾਨੂੰ ਵੀ ਮੈਸੇਜ ਆਈ ਜਾਂਦੇ ਆ ਸਾਰਾ ਦਿਨ।
ਉਹ ਪੁਰਾਣੀਆਂ ਕਈ ਵਾਰੀ ਖਬਰਾਂ ਖਬਰਾਂ ਅੱਗੇ ਆ ਜਾਂਦੀਆਂ ਨੇ ਜੀ। ਉਹ ਤਾਂ ਐਲਗੋਰਿਦਮ ਦਾ ਸਿਸਟਮ ਹੀ ਉੱਦਾਂ ਦਾ ਜੀ।
ਤਾਂ ਗੱਲ ਇਹ ਕਿ ਮੈਂ ਉਹ ਅੱਜ ਸਵੇਰੇ ਹੀ ਦੇਖ ਰਿਹਾ ਸੀ ਇਹਨਾਂ ਵਾਂਗੂ, ਤੇ ਜਦ ਕਿ ਇੱਕ ਲੌਜੀਕਲੀ ਦੇਖੀਏ ਤਾਂ ਟਰੈਕ ਐਂਡ ਫੀਲਡ ਦੇ ਮੁਕਾਬਲੇ ਤਾਂ ਹਾਲੇ ਸ਼ੁਰੂ ਹੀ ਨਹੀਂ ਹੋਏ ਇਹਨਾਂ ਓਲੰਪਿਕਸ ਦੇ ਵਿੱਚ, ਉਹ ਐਥਲੈਟਿਕਸ ਦੇ ਤਾਂ ਹਾਲੇ ਸ਼ੁਰੂ ਹੋਣੇ ਆ
ਜੀ ਜੀ ਹੂੰ ਜੀ। ਮਿੰਟੂ ਜੀ, ਇੱਕ ਮੈਂ ਕਮੈਂਟ ਹੋਰ ਪੜ੍ਹ ਲਵਾਂ। ਫਲੌਪ ਬਾਈ ਯੂਟਿਊਬਰ ਇਹਨਾਂ ਨੇ ਨਾਮ ਲਿਖਿਆ ਹੋਇਆ।
ਜੀ।
ਇਹ ਕਹਿ ਰਹੇ ਨੇ ਕਿ ਜਨਾਬ, ਦਰਬਾਰ ਸਾਹਿਬ ਵਿੱਚ ਹੋਏ ਆਪਰੇਸ਼ਨ ਬਲੂ ਸਟਾਰ ਤੇ ਬਾਅਦ ਖਾੜਕੂ ਲਹਿਰ ਵਿੱਚ ਸ਼ਹੀਦ ਹੋਏ ਮੁੰਡਿਆਂ ਦਾ ਤੇ ਫੇਕ ਐਨਕਾਊਂਟਰਸ ਦਾ ਇਨਸਾਫ ਕਦੋਂ ਮਿਲੇਗਾ? ਕੋਈ ਪੰਦਰਾਂ ਕੁ ਵਾਰੀ ਇਹਨਾਂ ਨੇ ਇਹ ਕਮੈਂਟ ਕੀਤਾ ਹੋਇਆ ਜੀ।
ਨਹੀਂ ਦੇਖੋ ਇਹਦਾ ਇਹਦਾ ਕੋਈ ਗੱਲ ਨਹੀਂ ਹੈ, ਬਸ ਤੁਹਾਨੂੰ ਇੱਕ ਬੇਨਤੀ ਆ ਕਿ ਵੀਰ ਬਣ ਕੇ ਨਾ ਤੁਸੀਂ ਚਲੋ ਆਪਦੀ ਗੱਲ ਰੱਖ ਲਈ ਆ, ਇੱਦਾਂ ਨਾ ਕਰੋ, ਤੁਸੀਂ ਆਪਦੇ ਕਮੈਂਟ ਰੋਕ ਲਓ, ਕਿਉਂਕਿ ਦੂਸਰੇ ਵੀ ਸਵਾਲ ਪੁੱਛਣ ਦੀ ਲਾਈਨ 'ਚ ਹੁੰਦੇ ਆ।
ਜੀ ਜੀ ਜੀ
ਬਾਕੀ ਗੱਲ ਇਹ ਆ ਕਿ ਜਿਨ੍ਹਾਂ ਨੇ ਇਨਸਾਫ ਦੇਣਾ ਸੀ, ਪਹਿਲੀ ਗੱਲ ਤੇ ਇੱਕ ਮੈਂ ਇਹਨਾਂ ਨੂੰ ਦੱਸ ਦੇਵਾਂ, ਥੋੜ੍ਹਾ ਜਿਹਾ ਨਾ ਆਪਣੇ ਆਪ ਨੂੰ ਯਾਰ ਅਪ ਟੂ ਡੇਟ ਕਰੋ, ਸਾਰੇ ਜਰਨਲਿਸਟ ਬਣੋ, ਚਾਹੇ ਤੁਸੀਂ ਸਾਹਿਤਕਾਰ ਹੋ, ਅਧਿਆਪਕ ਹੋ, ਜਰਨਲਿਸਟ ਬਣਨਾ ਬਹੁਤ ਜ਼ਰੂਰੀ, ਮਤਲਬ ਕਿ ਉਹ ਇਹੋ ਜਿਹੀ ਅਪਰੋਚ ਹੋਣੀ ਚਾਹੀਦੀ ਹੈ ਤੁਹਾਡੀ।
ਬਿਲਕੁਲ ਜੀ। ਬਿਲਕੁਲ
ਹਰੇਕ ਮਹੀਨੇ ਕੋਈ ਨਾ ਕੋਈ ਫੈਸਲਾ ਆਉਂਦਾ ਜਿਹਦੇ ਵਿੱਚ ਫੇਕ ਐਨਕਾਊਂਟਰਾਂ 'ਚ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਹੋ ਰਹੀਆਂ।
ਜੀ ਜੀ ਜੀ
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸ ਦੇਵਾਂ, ਆ ਪਿੱਛੇ ਜਿਹੀ ਇੱਕ ਬਹੁਤ ਜਿਹੜਾ ਮਤਲਬ ਕਿ ਇੱਕ ਹਿੰਦੂ ਭਾਈਚਾਰੇ ਦਾ ਮੁੰਡਾ ਮਾਰਿਆ ਸੀ ਇਹਨਾਂ ਨੇ, ਪੱਟੀ ਦਾ ਗੁਲਸ਼ਨ, ਉਸ ਕੇਸ ਦੇ ਵਿੱਚ ਫੈਸਲਾ ਆਇਆ, ਜਿਹੜੇ ਤਗੜੇ ਰੈਂਕਾਂ ਤੋਂ ਰਿਟਾਇਰ ਹੋਏ ਨੇ ਉਹਨਾਂ ਨੂੰ ਸਜ਼ਾ ਹੋਈ ਹੈ, ਜਿਹੜੇ ਹੁਣ ਬੁੱਢੇ ਹੋਏ ਪਏ ਨੇ, ਜਿਨ੍ਹਾਂ ਨੂੰ ਦੁੱਗਣੀ ਸਜ਼ਾ ਹੋਣੀ ਜੇ ਹੁਣ।
ਜੀ ਹੂੰ ਜੀ ਜੀ ਉਹ ਉਹਨਾਂ ਨੂੰ ਵੀ ਸਜ਼ਾ ਹੋਣੀ ਹੈ ਜੀ। ਬਿਲਕੁਲ।
ਇੱਕ ਤੇ ਇਹ ਆ ਕਿ ਜਵਾਨੀ 'ਚ ਸਜ਼ਾ ਇੱਕ ਵੱਖਰੀ ਗੱਲ ਹੁੰਦੀ ਆ, ਬੁਢਾਪੇ 'ਚ ਸਜ਼ਾ ਹੋ ਜਾਵੇ ਨਾ, ਜੇਲ੍ਹ ਕੱਟਣੀ ਬੜੀ ਦੁਸ਼ਵਾਰ ਹੁੰਦੀ ਹੈ।
ਹੂੰ ਸਜ਼ਾ ਬਿਲਕੁਲ ਬਿਲਕੁਲ ਜੀ। ਜਿਨ੍ਹਾਂ ਨੇ ਐਸ਼ਾਂ ਕੀਤੀਆਂ ਹੋਣ ਤੇ ਔਖਾ ਬੜਾ ਹੋ ਜਾਂਦਾ ਉਹਨਾਂ ਨੂੰ।
ਸੋ ਇਸ ਵਾਸਤੇ ਇੱਕ ਤੇ ਇਹ ਹੈ ਕਿ ਕੁਝ ਮਾਮਲਿਆਂ ਦੇ ਵਿੱਚ ਜਿਨ੍ਹਾਂ ਨੇ ਕਾਨੂੰਨੀ ਫਾਈਟ ਕੀਤੀ ਉਸ ਟਾਈਮ ਪਰਿਵਾਰਾਂ ਨੇ, ਉਹ ਵੀਹ ਸਾਲ ਵੀ ਚੱਲੀ ਆ, ਤੀਹ ਸਾਲ ਵੀ ਚੱਲੀ ਆ, ਕੁਝ ਲੋਕਾਂ ਤੇ ਨਹੀਂ ਵੀ, ਮਤਲਬ ਕਿ ਜਿਵੇਂ ਸੁਮੇਧ ਸੈਣੀ ਆ, ਇਹ ਬਚਿਆ ਵੀ ਪਿਆ ਕਿਉਂਕਿ ਸਟੇਟ ਦਾ ਹੱਥ ਹੁੰਦਾ।
ਜੀ ਜੀ
ਸੋ ਕੁਝ ਮਾਮਲਿਆਂ 'ਚ ਕਹਿ ਲਓ ਥੋੜ੍ਹਾ ਹੀ ਸਹੀ ਨਿਆਂ ਜ਼ਰੂਰ ਹੋ ਰਿਹਾ, ਪਰ ਜਿਹੜੇ ਬੰਦਿਆਂ ਦੇ ਮੋਢਿਆਂ ਤੇ ਜ਼ਿੰਮੇਵਾਰੀ ਸੀ, ਜਿਹੜੇ ਵਾਅਦਾ ਕਰਕੇ ਆਏ ਸਨ ਕਿ ਅਸੀਂ ਸੱਤਾ 'ਚ ਆ ਕੇ, ਮੁੰਡਿਆਂ ਦੇ ਭੋਗਾਂ ਤੇ ਜਾ ਕੇ ਵੀ ਇਹ ਗੱਲ ਕਹਿ ਕੇ ਆਉਂਦੇ ਸਨ ਕਿ ਅਸੀਂ ਸੱਤਾ 'ਚ ਆ ਕੇ ਇਹ ਸਾਰਾ ਕੁਝ ਕਰਾਂਗੇ, ਇਹ ਸਵਾਲ ਤੁਸੀਂ ਉਹਨਾਂ ਨੂੰ ਕਰੋ ਤੇ ਬਿਹਤਰ ਆ ਜਿਨ੍ਹਾਂ ਨੇ ਮੁੜ ਕੇ ਇਹਨਾਂ ਚੀਜ਼ਾਂ ਤੇ ਸੱਤਾ ਹਾਸਲ ਵੀ ਕੀਤੀ ਆ।
ਜੀ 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 ਬਿਲਕੁਲ।
ਤੇ ਮੈਂ ਵਾਰ-ਵਾਰ ਇਹੀ ਗੱਲ ਕਹਿੰਦਾ ਉਹਨਾਂ ਕਿ ਤੁਹਾਨੂੰ ਜਜ਼ਬਾਤੀ ਕਰਕੇ, ਤੁਹਾਨੂੰ ਮਤਲਬ ਬ੍ਰੇਨ ਵਾਸ਼ਡ ਕਰਕੇ ਬਹੁਤ ਦੂਰ ਤੱਕ ਧੱਕ ਦਿੱਤਾ ਜਾਂਦਾ, ਪਰ ਮੁੜ ਕੇ ਮੰਨ ਲਓ ਤੁਸੀਂ ਤੁਸੀਂ ਉਹਨਾਂ ਦੀ ਭੇਂਟ ਵੀ ਚੜ੍ਹ ਗਏ ਨਾ, ਇਹ ਇਹ ਲੋਕ ਤੁਹਾਡੀਆਂ ਲਾਸ਼ਾਂ ਤੇ ਵੀ ਸਿਆਸਤ ਕਰ ਜਾਂਦੇ ਨੇ, ਸੱਥਰਾਂ ਤੇ ਹਾਂਜੀ ਕਰ ਜਾਂਦੇ ਨੇ, ਕਰ ਜਾਂਦੇ।
ਭੁੱਲ ਜਾਂਦੇ ਫਿਰ ਜੀ। ਕਰਦੇ ਨੇ, ਕਰ ਜਾਂਦੇ ਕਿ ਹੁਣ ਵੀ ਕਰਦੇ ਨਹੀਂ, ਚੱਲੀ ਜਾਂਦਾ ਕੰਮ ਆਪਾਂ ਦੇਖੀਏ। ਪੰਜਾਬੀ ਜੀ, ਸ਼ੁਕਰੀਆ ਬਹੁਤ ਬਹੁਤ ਤੁਹਾਡਾ ਜੀ।
ਮਿੱਤਰ ਨੇ ਇੰਨੇ ਕਮੈਂਟ ਕੀਤੇ ਨੇ ਮਿੰਟੂ ਜੀ, ਬਾਕੀ ਸਾਰਿਆਂ ਦੇ ਕਮੈਂਟ ਹੀ ਰੁਲ ਗਏ ਨੇ।
ਚਲੋ ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ ਹੈ।
ਜੀ
ਚਲੋ ਉਹਨਾਂ ਦਾ ਮੁੱਦਾ ਕੋਈ ਮਾੜਾ ਮੁੱਦਾ ਨਹੀਂ ਹੈ।
ਜੀ
ਮੈਂ ਹਮੇਸ਼ਾ ਫਰਜ਼ੀ ਮੁਕਾਬਲਿਆਂ ਤੇ ਖੁੱਲ੍ਹ ਕੇ ਬੋਲਿਆ ਤੇ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਕਿ ਉਹ ਅਹਿਮ ਮੁੱਦਾ ਹੈ, ਉਹਨਾਂ ਦਾ ਅਹਿਮ ਮੁੱਦਾ। ਪਰ ਗੁਜ਼ਾਰਿਸ਼ ਹੈ, ਇਲਤਜ਼ਾ ਹੈ ਕਿ ਭਾਈ ਤੁਸੀਂ ਦੋ ਚਾਰ ਵਾਰੀ ਵੀ ਕਰਦੇ ਹੋ ਕਿ ਤੁਹਾਡਾ ਕਮੈਂਟ ਪੜ੍ਹਿਆ ਜਾਣਾ। ਬਸ ਇਹ ਹੁੰਦਾ ਕਿ ਮੁੜ ਕੇ ਉਹ ਜਿਹੜੀ ਲਹਿ ਟੁੱਟ ਜਾਂਦੀ ਹੈ ਜਾਂ ਕਹਿ ਲਓ ਕਿ ਕਮੈਂਟ ਜਿਹੜੇ ਦੂਸਰੇ ਹੁੰਦੇ ਆ ਫਿਰ ਉਹਨਾਂ ਦੇ ਵੀ ਮਤਲਬ ਕਿ ਸਾਈਡ ਲਾਈਨ ਹੋ ਜਾਂਦੇ ਨੇ।
ਜੀ। ਕੁਲਵੰਤ ਜੀ ਇੱਕ ਸਵਾਲ ਪੁੱਛ ਰਹੇ ਨੇ, ਫਿਰ ਇਹ ਤੋਂ ਬਾਅਦ ਆਪਾਂ ਅਗਲੀ ਖਬਰ ਤੇ ਚੱਲਾਂਗੇ ਜੀ। ਉਹ ਕਹਿ ਰਹੇ ਨੇ ਕਿ ਯੂਪੀ ਨਾਲ ਜਿਹੜਾ ਲਵ ਜਿਹਾਦ ਵਾਲਾ ਬਿੱਲ ਹੈ, ਉਹ ਕੀ ਬਿੱਲ ਹੈ, ਕੋਈ ਜਾਣਕਾਰੀ ਹੈ ਇਹਦੇ ਬਾਰੇ ਤਾਂ?
ਇਹ ਲਵ ਜਹਾਦ ਉਹ ਉਹਨਾਂ ਨੇ ਤੇ ਕਈ ਲਿਆਂਦੇ, ਹੁਣ ਮੈਨੂੰ ਲਵ ਜਹਾਦ ਦਾ ਮੈਂ ਪੜ੍ਹਿਆ ਨਹੀਂ, ਉਹਨਾਂ ਨੇ ਅੱਗੇ ਧਰਮ ਪਰਿਵਰਤਨ ਤੇ ਵੀ ਲਿਆਂਦਾ।
ਜੀ
ਸੋ ਜਿੱਥੇ ਇਸ ਤਰ੍ਹਾਂ ਮਤਲਬ ਕਿ ਸਰਕਾਰਾਂ ਖਾਸ ਤੌਰ ਤੇ ਜਿਵੇਂ ਉੱਤਰਾਖੰਡ ਵੇਖੋਗੇ ਤੁਸੀਂ, ਉੱਤਰਾਖੰਡ ਦੇ ਵਿੱਚ ਵੀ ਇਸ ਤਰ੍ਹਾਂ ਦੇ ਬਿੱਲ ਆਉਂਦੇ ਰਹਿੰਦੇ ਆ, ਤੇ ਯੂਪੀ ਹੋਇਆ ਜਿਹੜਾ ਕਿ ਹਿੰਦੂਤਵ ਦੀ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੂਰਾ ਕੇਂਦਰ ਹੈ, ਤਾਂ ਜਿੱਥੇ ਸਰਕਾਰਾਂ ਹਿੰਦੂਤਵ ਤੇ ਜ਼ਿਆਦਾ ਚੱਲਦੀਆਂ ਨੇ ਤੇ ਉੱਥੇ ਇਸ ਤਰ੍ਹਾਂ ਦੇ ਬਿੱਲ ਆਉਂਦੇ ਰਹਿੰਦੇ ਆ।
ਜੀ ਜੀ
ਬਾਕੀ ਲਵ ਜਹਾਦ ਦਾ ਮੁੱਦਾ ਇੱਕ ਕਹਿ ਲਓ ਕਿ ਠੀਕ ਆ ਬਈ, ਕੁਝ ਮਾਮਲੇ ਜਿਵੇਂ ਆਪਾਂ ਕੱਲ੍ਹ ਕਹਾਣੀ ਕੀਤੀ ਸੀ, ਉਹਦੇ 'ਚ ਧਰਮ ਪਰਿਵਰਤਨ ਨੂੰ ਬਹੁਤ ਧੋਖਾ ਇੱਕ ਬੱਚੇ ਦੇ ਨਾਲ, ਬੱਚੇ ਦੀ ਮਤਲਬ ਕਿ ਜਿਸ ਤਰ੍ਹਾਂ ਮਾਨਸਿਕਤਾ ਦੇ ਨਾਲ, ਜਿਸ ਤਰ੍ਹਾਂ ਕਹਿ ਲਓ ਕਿ ਉਹਦੀ ਸਾਰੀ ਜ਼ਿੰਦਗੀ ਨਾਲ ਖੇਡਣਾ, ਇਹ ਇਹ ਗਲਤ ਹੈ।
ਜੀ ਆ ਬਿਲਕੁਲ, ਹੂੰ, ਖਿਲਵਾੜ ਹੋਇਆ ਬਿਲਕੁਲ।
ਇੱਥੇ ਸਜ਼ਾ ਸਖਤ ਹੋ ਜਾਏ ਕੋਈ ਚੱਕਰ ਨਹੀਂ, ਪਰ ਜੇ ਉਹ ਹਿੰਦੂ, ਹੁਣ ਮੰਨ ਲਓ ਕਿ ਇੱਕ ਹਿੰਦੂ ਬੱਚੀ ਆ, ਉਹਨੇ ਆਪਣਾ ਜਿਹੜਾ ਜੀਵਨ ਸਾਥੀ ਚੁਣਿਆ ਮੁਸਲਿਮ ਧਰਮ ਤੋਂ ਹੈ, ਤੇ ਤੁਸੀਂ ਉਹਦੇ ਵਾਸਤੇ ਵੀ ਟੰਗ ਅੜਾਈ ਕਰੀ ਚਲੋ, ਠੀਕ ਨਹੀਂ ਹੈ।
ਜੀ ਜੀ ਜੀ
ਹਾਂ, ਜੇ ਕੋਈ ਬੰਦਾ ਮਿਸਗਾਈਡ ਕਰਕੇ ਕੋਈ ਮਤਲਬ ਕਿਸ ਤਰ੍ਹਾਂ ਚਾਲਬਾਜ਼ੀ ਨਾਲ ਕਿਸੇ ਕੁੜੀ ਨੂੰ ਵਿਆਹੁੰਦਾ ਉਹ ਉਹ ਗਲਤ ਹੈ।
ਜੀ ਗਲਤ ਹੈ ਬਿਲਕੁਲ।
ਤੇ ਜੇ ਰਜ਼ਾਮੰਦਗੀ ਹੈ ਤਾਂ ਠੀਕ ਹੈ, ਉਹ ਖੁੱਲ੍ਹ ਵੀ ਹੋਣੀ ਚਾਹੀਦੀ ਹੈ।
ਜੀ
ਤੇ ਇਹ ਕਿ ਲਵ ਜਹਾਦ ਦਾ ਇਹ ਬੜਾ ਰੌਲਾ ਪਿਆ, ਕੇਰਲ ਤੋਂ ਲੈ ਕੇ ਬਹੁਤ ਰੌਲਾ ਪਿਆ। ਇਹ ਇਹਨਾਂ ਨੇ ਕਹਿ ਲਓ ਕਿ ਸੰਸਦ ਦੇ ਵਿੱਚ ਵੀ ਕਿਹਾ ਸੀਗਾ ਕਿ ਅਜਿਹਾ ਕੋਈ ਮਾਮਲਾ ਹਾਲੇ ਤੱਕ ਜਿਹੜਾ ਉਹ ਰਿਕਾਰਡ ਤੇ ਨਹੀਂ ਆਇਆ, ਯਾਨੀ ਸਿੱਧ ਨਹੀਂ ਹੋਇਆ ਕੋਈ ਵੀ।
ਜੀ।
ਹੁਣ ਹੋ ਗਿਆ ਹੋਵੇ ਤੇ ਮੈਨੂੰ ਪਤਾ ਨਹੀਂ, ਕਿਉਂਕਿ ਇਹ ਤਿੰਨ ਚਾਰ ਸਾਲ ਪਹਿਲਾਂ ਵੀ ਇਹ ਫਨੋਮਨਾ ਜਿਹੜਾ ਸੀਗਾ ਬੜਾ ਚਰਚਿਤ ਸੀ।
ਬੜਾ ਚਰਚਿਤ ਸੀ ਬਿਲਕੁਲ, ਇਹ ਕਾਫੀ ਇਹਦਾ ਰੌਲਾ ਚੱਲਦਾ ਰਿਹਾ ਸੀ ਇਹਦਾ।
ਹਾਂਜੀ, ਪਰ ਬਾਅਦ ਦੇ ਵਿੱਚ ਉਹ ਮਤਲਬ ਕਿ ਕੋਈ ਪੁਖਤਾ ਉਸ ਟਾਈਮ ਕੋਈ ਸਬੂਤ ਜਿਹੜਾ ਹੈ ਨਾ ਇਹਨਾਂ ਚੀਜ਼ਾਂ ਦਾ ਮਿਲਿਆ ਨਹੀਂ। ਹਾਂ, ਹੁੰਦਾ ਵੀ ਹੋਏਗਾ, ਮੈਨੂੰ ਨਹੀਂ ਪਤਾ, ਕਿਉਂਕਿ ਸੰਸਾਰ ਦੇ ਵਿੱਚ ਬਈ ਬਹੁਤ ਕੁਝ ਹੋ ਜਾਂਦਾ।
ਜੀ ਹੂੰ
ਮੈਂ ਜਿਵੇਂ ਕਿਹਾ ਕਿ ਇਹਨਾਂ ਚੀਜ਼ਾਂ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ ਕਿ ਧਰਮ ਪਰਿਵਰਤਨ ਕਰਨ ਦੀਆਂ ਚਾਲਾਂ ਚੱਲੀਆਂ ਜਾਂਦੀਆਂ, ਪਰ ਜੇ ਤੁਸੀਂ ਦੇਖੋ ਕਿ ਸਿੱਖ ਧਰਮ ਦੇ ਵਿੱਚ ਜਾਂ ਸਨਾਤਨ 'ਚ ਵੀ ਬਹੁਤ ਹੱਦ ਤੱਕ ਇਹ ਇਹਨਾਂ 'ਚ ਇੱਕ ਤੁਹਾਨੂੰ ਵਿਸ਼ੇਸ਼ਤਾ ਮਿਲੇਗੀ ਕਿ ਇਹ ਵਿਚਾਰ ਨਾਲ ਤਾਂ ਕੋਈ ਆਉਂਦਾ ਤਾਂ ਆ ਜਾਵੇ, ਤਲਵਾਰ ਨਾਲ ਕਿਸੇ ਦਾ ਧਰਮ ਪਰਿਵਰਤਨ ਨਹੀਂ ਕਰਾਉਂਦੇ।
ਜੀ। ਜੀ ਹੂੰ ਬਿਲਕੁਲ ਨਹੀਂ, ਇਹ ਹੈ ਵੀ ਚਾਹੀਦਾ ਵੀ ਇਦਾਂ ਹੀ ਹੈ ਜੀ।
ਇਹ ਇਹ ਵਿਸ਼ੇਸ਼ਤਾਵਾਂ ਹੁੰਦੀਆਂ। ਤੇ ਨਹੀਂ ਤਾਂ ਕੁਝ ਧਰਮ, ਹੁਣ ਚਲੋ ਮੈਂ ਨਾਂ ਲੈਣੇ ਵਾਜਬ ਨਹੀਂ ਸਮਝਦਾ, ਮੁਨਾਸਬ ਵੀ ਨਹੀਂ ਸਮਝਦਾ, ਕਿ ਉਹ ਉਹ ਚਾਲਾਂ ਚੱਲਦੇ ਨੇ।
ਜੀ ਹੂੰ
ਈਸਾਈਅਤ ਤੇ ਦੋਸ਼ ਲੱਗਦਾ ਹੈ, ਈਸਾਈਅਤ ਤੇ ਦੋਸ਼ ਲੱਗਦਾ ਹੈ, ਇਸਲਾਮ ਵਾਲਿਆਂ ਦੇ ਵਿੱਚ ਵੀ ਇਹ ਚੱਲਦਾ ਹੈ।
ਜੀ
ਚਲੋ ਮੈਂ ਹੁਣ ਗੱਲ ਕਹਿ ਵੀ ਦੇਣਾ, ਥੋੜ੍ਹੀ ਖੋਲ੍ਹ ਵੀ ਦੇਣਾ, ਬਟ ਗੱਲ ਇਹ ਆ ਕਿ ਇਹ ਦੋ ਧਰਮ ਜਿਹੜੇ ਆ ਵਿਸ਼ੇਸ਼ਤਾ ਰੱਖਦੇ ਆ ਕਿ ਕੋਈ ਆ ਜਾਵੇ ਆਪਣੇ ਆਪ welcome ਆ।
ਜੀ ਜੀ ਹੂੰ ਜੀ
ਇਹ ਨਹੀਂ ਹੈ ਕਿ ਤਲਵਾਰ ਰੱਖ ਕੇ ਕਹਿਣਾ ਕਿ ਹਾਂ ਬਈ ਤੂੰ ਸਾਡੇ ਧਰਮ 'ਚ ਆ ਜਾ।
ਜੀ ਜੀ ਮਿੰਟੂ ਜੀ, ਚਾਹੀਦਾ ਵੀ ਇਦਾਂ ਹੀ ਹੈ ਕਿ ਚਲੋ ਧਰਮ ਦੇ ਮਾਮਲੇ 'ਚ ਤਾਂ ਬੰਦੇ ਨੂੰ ਪੂਰੀ ਆਜ਼ਾਦੀ ਹੋਣੀ ਚਾਹੀਦੀ ਹੈ। ਮੈਂ ਕੁਝ ਕਮੈਂਟ ਪੜ੍ਹਦੇ ਹਾਂ ਜੀ, ਫਿਰ ਆਪਾਂ ਇਜਾਜ਼ਤ ਲਵਾਂਗੇ।
ਹਾਂਜੀ ਹਾਂਜੀ ਹਾਂਜੀ।
ਗੁਰਚਰਨ ਜੀ, ਗੁਰਚਰਨ ਸਿੰਘ ਜੀ ਪੁੱਛ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਬਾਰੇ ਕੋਈ ਗੱਲ ਕਰੋ, ਉਹਨਾਂ ਨੂੰ ਸ਼ਾਇਦ ਜ਼ਮਾਨਤ ਮਿਲ ਗਈ ਹੈ ਜੀ ਅੱਜ, ਹੈ ਨਾ?
ਨਹੀਂ, ਉਹ ਘਰੇ ਹੀ ਆ ਗਏ ਨੇ ਜੀ, ਘਰੇ ਆ ਗਏ। ਹੁਣ ਕੀ ਗੱਲ ਕਰੀਏ ਆਪਾਂ, ਉਹਨਾਂ ਨੇ ਕੀ ਮਤਲਬ ਕਿ ਰੋਟੀ ਖਾਧੀ ਹੈ ਕਿ ਨਹੀਂ ਖਾਧੀ, ਹੁਣ ਆਪਾਂ ਘਰ ਦੀਆਂ ਗੱਲਾਂ ਥੋੜ੍ਹੀ ਜਿਹੀ ਕਰਨ ਲੱਗ ਜਾਂਗੇ ਤੇ ਫਿਰ ਤੁਸੀਂ ਕਹੋਗੇ ਪਰਸਨਲ ਕਿਉਂ ਕਰਦੇ ਆ।
ਜੀ ਬਿਲਕੁਲ।
ਸੋ ਆ ਗਏ ਆ ਤਾਂ ਆਪਦਾ ਬਈ ਠੀਕ ਆ, ਹੁਣ ਉੱਥੇ ਕੋਰਟ 'ਚ ਸਿੱਧ ਕਰਨਾ।
ਹੂੰ ਜੀ।
ਪੁਲਿਸ ਸੱਚੀ ਹੁੰਦੀ ਹੈ ਕਿ ਹਰਪ੍ਰੀਤ ਸਿੰਘ ਸੱਚਾ ਸਾਬਤ ਹੁੰਦਾ, ਪੁਲਿਸ ਨੇ ਤਾਂ ਦੋਸ਼ ਲਾਤੇ ਆ, ਠੀਕ ਹੈ ਨਾ ਜੀ।
ਜੀ ਜਗਦੀਪ ਸਿੰਘ ਜੀ ਆਪਾਂ ਨੂੰ ਆਸਟ੍ਰੇਲੀਆ ਤੋਂ ਦੇਖ ਰਹੇ ਨੇ, ਸ਼ੁਕਰੀਆ ਬਾਈ ਜੀ। ਹੋਰ ਵੀ ਬਹੁਤ ਸਾਰੇ ਆਪਣੇ ਨਾਲ ਦੋਸਤ ਜੁੜੇ ਹੋਏ ਨੇ, ਸਭ ਦਾ ਸ਼ੁਕਰੀਆ ਜੀ।